ਤੰਮਾ ਜਿੱਤੇ ਮਿਲ ਗਈ ਹੈ ਪਤਾ ਤੇ ਚਲ ਗਿਆ ਪਰ ਕਰਦਾ ਕੱਖ ਨਹੀਂ ਪਿਆ ਪਤਾ ਤੇ ਇਹ ਚਲ ਗਿਆ ਸੂਰਜ ਨਿਕਲਣ ਤੋਂ ਪਹਿਲੇ ਪਹਿਲੇ ਅੰਮ੍ਰਿਤ ਵੇਲਾ ਅੱਧੇ ਰਾਤ ਤੋਂ ਬਾਅਦ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ ਹੈ ਇਹਨਾਂ ਤਿੰਨ ਚਾਰ ਘੰਟਿਆਂ ਜੇ ਮੈਂ ਇੱਕ ਘੰਟਾ ਕਿਸੇ ਵਕਤ ਵੀ ਬੈਠ ਕੇ ਜਪ ਕਰਾਂ ਬੜੀ ਗੱਲ ਹੈ ਪਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ भगत ਖਾਏ ਖਰਚ ਰਏ ਨਿਖੁੱਟੇ अर्धन अमृत वेले वत्ते का बीज बड़ी बख्शीश इराणी सूफी संत शेख सादी साहब दा कहना है दुआ कुन बा शब्द चो गदाया सोज अगर मैं कुनी बादशाह ही भरोस ऐ बंदे जे तू दिन दे समय सारा दिन ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਮੰਗਤਾ ਬਣ ਜਾ ਬਿਖਾਰੀ ਬਣ ਜਾ ਇਸ ਤਰ੍ਹਾਂ ਬੈਲੈਂਸ ਬਣੇਗਾ ਜੋ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਬਿਖਾਰੀ ਨਹੀਂ ਬਣਦੇ ਉਹ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵੇ ਨਹੀਂ ਸਕਣਗੇ ਉਹ ਫਿਰ ਬਿਖਾਰੀਆਂ ਦੀ ਤਰ੍ਹਾਂ ਜੀਣ ਰਹੋਦੇ ਪਿੱਟਦੇ ਰਹੇ ਜੀ ਕੁਰ ਲੰਦੇ ਜਿਣ ਗਏ ਪਰ ਜੋ ਅੰਮ੍ਰਿਤ ਵੇਲੇ ਉਸ ਮਹਾਨ ਦਾਤੇ ਦੇ ਅੱਗੋਂ ਬਿਖਾਰੀ ਬਣ ਜਾਂਦੇ ਨੇ ਫਿਰ ਉਹ ਬਾਦਸ਼ਾਹਾਂ ਦੀ ਤਰ੍ਹਾਂ ਜੀਉਂਦੇ ਨੇ ਜਿਸ ਨੂੰ ਬਖਸ਼ੇ ਸਿਵਤਸਾਲਾ ਨਾਨਕ ਪਾਤਸ਼ਾਹੀ ਬਾਦ ਉਹਦੇ ਫਿਰ ਉਹ ਫਿਰ ਬਾਦਸ਼ਾਹਾਂ ਦੀ ਤਰ੍ਹਾਂ ਜੀਉਂਦੇ ਨੇ ਤਾਂ ਖੈਰ ਮੈਂ ਅਰਜ਼ ਕਰਾਂ ਜਿਸ ਨੂੰ ਇਹ ਸਮਝ ਆ ਗਈ ਏ ਧਰਮ ਦੀ ਸਾਧਨਾ ਮਨ ਦੀ ਸਾਧਨਾ ਹੋਰ ਥਾਰੇ ਸਾਰੇ ਕਰਮ ਥੱਕ ਹਾਰ ਕੇ ਮੈਂ ਇਸ ਨਤੀਜੇ ਤੇ ਪਹੁੰਚਿਆ ਕਿ ਸਭ ਕਰਮकांड ਜਿਹਦੇ ਚ ਮੇਰਾ ਮਨ ਨਹੀਂ ਹੈ ਮੇਰਾ ਮਨ ਨਹੀਂ ਕਰਮकांड ਉਹ ਹਵਾ ਚ ਉਡ ਗਿਆ ਵਾਹਿਗੁਰੂ ਵਾਹਿਗੁਰੂ ਆਖਿਆ ਜਿੰਨੂੰ ਮੈਂ ਸੁਣ ਨਹੀਂ ਰਿਹਾ ਹਵਾ ਚ ਉਡ ਗਿਆ ਉਹ ਪਾਠ ਜਿੰਨੂੰ ਮੈਂ ਸੁਣ ਨਹੀਂ ਰਿਹਾ ਬਾਹਰ ਦੀ ਵਾਈਬ੍ਰੇਸ਼ਨ ਠੀਕ ਹੋ ਸਕਦੀ ਹੈ ਮੇਰਾ ਆਪਣਾ ਹਿਰਦਾ ਨਹੀਂ ਠੀਕ ਹੋ ਸਕਦਾ। ਅਗਰ ਠੀਕ ਹੋ ਸਕਦਾ ਹੈ। ਤੋ ਗੁਸਤਾਖੀ ਮਾ ਮੈਂ ਐਸੇ ਹੀ ਸ਼ਰਣੀ ਚਾਹ। ਕਈ ਪਾਠੀ ਜ਼ਿੰਦਗੀ ਭਰ ਤੋਂ ਮੇਰੇ ਨਾਲ ਨੇ। 18-18 ਘੰਟੇ ਪਾਠ ਉਹ ਕਰ ਰਹੇ ਨੇ। ਚਰ ਚਰ ਤਿੰਤੇ ਅਖੰਡ ਪਾਠਾਂ ਦੀ ਡਿਊਟੀ। 40 ਸਾਲ ਪਹਿਲੇ ਵੀ ਕਰੋਧੀ ਹੁੰਦੇ ਸਨ ਅੱਜ ਵੀ ਕਰੋਧੀ ਨੇ। 40 ਸਾਲ ਪਹਿਲੇ ਵੀ ਮਹਾ ਲੋਭੀ ਹੁੰਦੇ ਸਨ ਅੱਜ ਵੀ ਮਹਾ ਲੋਭੀ। 40 ਸਾਲ ਪਹਿਲੇ ਹੀ ਇਰਸ਼ਾਲੂ ਆਉਂਦੇ ਸਨ ਅੱਜ ਵੀ ਇਰਸ਼ਾਲੂ ਨੇ ਔਰ ਗੁਸਤਾਖੀ ਮਾਫ 40 ਸਾਲ ਪਹਿਲੇ ਵੀ ਮਹਾਮੂਰਖ ਆਉਂਦੇ ਸਨ ਅੱਜ ਵੀ ਮਹਾਮੂਰਖ ਕੁਛ ਵੀ ਨਹੀਂ ਕੁਛ ਵੀ ਧੁਨੋ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕੱਥ ਕਹਾਨੇ ਧਰਮ ਦੀ ਸਾਧਨਾ ਧੁਨੋ ਦੇਚ ਧਿਆ ਹੁਣ ਕੋਈ ਕਹੇਗਾ ਇੱਥੇ ਧਿਆਨ ਪਰ ਗੁਰੂ ਨਾਨਕ ਕਹਿੰਦੇ ਨੇ ਦੁਨ ਮੇ ਧਿਆਨ ਕੋਈ ਕਹੇਗਾ ਮੂਰਤੀ ਚ ਧਿਆਨ ਦੇਵੇ ਚ ਧਿਆਨ ਗੁਰੂ ਨਾਨਕ ਕਹਿੰਦੇ ਨੇ ਦੁਨ ਮੇ ਧਿਆਨ ਸਭ ਨੇ ਆਪਣੀਆਂ ਆਪਣੀਆਂ ਗੱਲਾਂ ਬਣਾਈਆਂ ਆਪਣੀਆਂ ਆਪਣੀਆਂ ਪਰ ਜਿਹੜੀ ਗੱਲ ਗੁਰਗੰਨ ਸਾਹਿਬ ਤਸਦੀਕ ਨਹੀਂ ਕਰਦੇ ਉਹ ਕਸਵਟੀ ਤੇ ਪੂਰੀ ਨਹੀਂ ਉਤਰਦੀ ਫਿਰ ਮਰਥਾ ਕਿਹੜੀ ਗੱਲ ਦਾ ਟੇਕ ਦੇ ਪਾਇਓ ਗੁਰਗੰਨ ਸਾਹਿਬ ਸਿਰ ਸਿਰ ਸੁਕਾਰਣਾ ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ ਨੂੰ ਬਾਕੀ ਸਭ ਕੁਝ ਉਹ ਕਰਨਾ ਜੋ ਗੁਰੂ ਗ੍ਰੰਥ ਸਾਹਿਬ ਤੋਂ ਉਲਟ ਪਰੇ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਹੈ ਸੇਸ਼ ਨਿਵਾਈਏ ਕੀ ਹੈ ਇਹ ਜਹਰ ਦੇ ਕੋ ਸੁਧ ਦੇ ਜਾਏ ਇੱਕ ਪੁੱਤਰ ਪਿਓ ਨੂੰ ਮੱਥਾ ਟੇਕੇ ਉਹਦੀ ਪਰਕਰਮਾ ਵੀ ਕਰੇ ਉਹਦੀ ਮੁੱਠੀ ਚਾਪੀ ਵੀ ਕਰੇ ਤੇ ਪਿਤਾ ਕਹਦੇ ਪੁੱਤਰ ਜਰਾ ਇੱਕ ਗਲਾਸ ਪਾਣੀ ਦਿਲਾ ਇਹ ਸਾਡੇ ਕੋਲ ਨਹੀਂ ਹੋਣਾ ਇਹ ਤੋ ਆਪ ਕਰ ਆ ਗਿਆ ਨਹੀਂ ਮੰਨਨੇ ਹੁਕਮ ਨਹੀਂ ਮੰਨਣਾ ਇੱਥੇ ਤੇ ਹੁਕਮ ਮੰਨੀਏ ਹੋਵੇ ਪਰਮਾਨ ਤਾਂ ਖਸਮੇ ਕਾ ਮਹਿਲ ਪਾਇਸ ਹੁਕਮ ਕਰਨ ਨਾਲ ਮਹਿਲ ਦੀ ਪ੍ਰਾਪਤੀ ਨਹੀਂ ਹੋਵੇਗੀ ਹੁਕਮ ਮੰਨਣ ਨਾਲ ਅਰਮਣੋ ਕੁਤੇ ਹੁਕਮਰਾਨ ਹੋਣਾ ਚਾਹੁੰਦਾ ਮੇਰਾ ਹੁਕਮ ਚੱਲੇ ਹੁਕਮ ਚੱਲੇ ਚਲੋ ਤੋ ਹੁਕਮ ਹੋ ਉਹ ਹੁਕਮਰਾਨ ਹੋਵੇਂਗਾ ਪਰ ਗੁਰਦੁਆਰੇ ਆ ਕੇ ਤੇ ਹੁਕਮ ਮੰਨਣਾ ਹੀ ਪਹਿ ਹੁਕਮ ਮੰਨੀਏ ਹੋਵੇ ਪਰਵਾਣ ਤਾਂ ਖਸਮੇ ਕਾਮੇਲ ਪਾਏ ਸੀ ਹੁਕਮਰਾਨਾਂ ਦੀ ਤਰ੍ਹਾਂ ਅਗਰ ਤੋ ਗੁਰਦੁਆਰੇ ਆਇਆ ਖਾਲੀ ਆਏਗਾ ਖਾਲੀ ਚਲਾ ਜਾਏ ਕੁਛ ਵੀ ਨਹੀਂ ਕੁਛ ਵੀ ਨਹੀਂ ਧਰਮ ਦੀ ਸਾਧਨਾ ਹੈ ਮਨ ਦੀ ਸਾਧਨਾ ਇਹਦੀ ਸਮਝ ਆ ਗਈ ਕਿ ਧੁਨ ਦੇ ਚ ਧਿਆਨ ਜੋੜਨਾ ਇਸ ਨੂੰ ਕਹਿੰਦੇ ਨੇ ਜਗਿਆ ਸੁ ਜਾਗ ਪਿਆ ਸਮਝ ਆਉ ਸਿਰਫ ਸਮਝ ਹੀ ਨਹੀਂ ਆਈ ਜਪ ਕਰਨ ਲੱਗ ਪਿਆ ਧੁਨ ਧਿਆਨ ਦੀ ਸਾਧਨਾ ਕਰਨ ਲੱਗ ਪਿਆ ਇਹ ਗੱਲ ਵੱਖਰੀ ਹੈ ਸਫਲਤਾ ਮਿਲੀ ਏ ਕਿਨੇ ਸਫਲਤਾ ਪ੍ਰਭੂ ਦੇ ਹੱਥੇ ਚ ਕਰਮ ਸਾਡੇ ਕੋਲ ਬੀਜ ਸਾਡੇ ਕੋਲ ਹੈ ਫਲ ਤੇ ਪ੍ਰਭੂ ਕੋਲ ਹੈ ਇਸ ਵਾਸਤੇ ਸਾਨੂੰ ਕਿਹਾ ਤੂੰ ਬੀਜ ਬੋਣ ਦੀ ਚਿੰਤਾ ਕਰ ਫਲ ਦੀ ਚਿੰਤਾ ਪਰਮਾਤਮਾ ਕਰੇਗਾ ਪਰਮਾਤਮਾ ਦੀ ਚਿੰਤਾ ਤੂੰ ਨਾ ਕਰ ਇਸ ਵਾਸਤੇ ਸਾਬ ਕਹਿੰਦੇ ਨੇ ਕਾਹੂ ਫਲ ਕੀ ਇੱਛਾ ਨਹੀਂ ਬਾਚੇ ਕੇਵਲ ਭਗਤ ਕੀਰਤਨ ਸੰਗ ਰਾਜ फल दे छा तो रखी तो फल नाल जुड्या ਰਹੇਗਾ कीर्तन नाल ਨਹੀਂ ਜੁੜ ਸਕੇਗਾ फल दे छा तो रखी ਵਾਹਿਗੁਰੂ ਮੰਤਰ ਦੇ ਜਪ ਨਾਲ ਤੋਂ ਨਹੀਂ ਜੁੜ ਸਕੇਗਾ ਫਲ ਨਾਲ ਜੁੜਿਆ ਇਸ ਵਾਸਤੇ तमाम महापुरुषਾਂ ਨੇ ਕਿਹਾ ਫਲ ਦੀ છਾ ਨੂੰ ਇੱਕ ਪਾਸੇ ਰੱਖੋ ਕਿਉਂਕਿ ਫਲ ਤੇ ਅਜ ਨਹੀਂ ਅਜ ਤੇ ਬੀਜ ਪਏ ਬੋਂਦੇ ਆ ਫਲ ਲੱਗੇਗਾ ਕੁਝ ਦਿਨਾਂ ਬਾਅਦ ਕਣਕ ਤੇ ਮੈਂ ਅਜ ਬੋਈਏ 5-6 ਮਹੀਨੇ ਬਾਅਦ ਫਲੀ ਬੋਤ ਹੋਏ ਬੂਟਾ ਤੇ ਮੈਂ ਅੱਜ ਅੰਬ ਦਾ ਲਾਇਆ ਪਰ ਫਲ ਤੇ 5-6 ਸਾਲ ਬਾਅਦ ਲੱਗਣਗੇ ਤੇਦਾ ਮਤਲਬ 5-6 ਸਾਲ ਤੱਕ ਮੇਰਾ ਧਿਆਨ ਫਿਰ ਫਲ ਤੇ ਹੀ ਰਹੇਗਾ ਬੀਜ ਤੇ ਰਿਹਾ ਹੀ ਨਾ ਫਲ ਪ੍ਰਭੂ ਦੇ ਹੱਥੇ ਚ ਬੀਜ ਮੇਰੇ ਹੱਥੇ ਚ ਕਰਮ ਕਰਨ ਦੀ ਸੁਤੰਤਰਤਾ ਉਸਨੇ ਸਾਨੂੰ ਦਿੱਤੀ ਹੈ ਕੀਤਾ ਹੋਇਆ ਕਰਮ ਫਲੇ ਬਹੁਤ ਵੇ ਪ੍ਰਭੂ ਨੇ ਆਪਣੇ ਹੱਥੇ ਚਰਕੇ ਆ। ਜੋ ਸਾਡੇ ਹੱਥੇ ਚ ਹੈ ਉਹਦੀ ਚਿੰਤਾ ਸੇ ਆਪ ਕਰੀਏ ਜੋ ਪ੍ਰਮਾਤਮਾ ਦੇ ਹੱਥੇ ਚ ਉਹ ਤੇ ਚਿੰਤਾ ਕਰਦੇ ਹੀ ਨਾ ਕਰ ਚਿੰਤ ਚਿੰਤਾ ਹੈ ਕਰਤੇ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜ। ਤੂੰ ਸਿਰਫ ਕਰਮ ਕਰ ਜਿਵੇਂ ਧਨ ਕਮਾਉਣ ਵਾਸਤੇ ਕਰਮ ਕਰਦਾ ਹੈ। ਇਸ ਤਰ੍ਹਾਂ ਧਰਮ ਕਮਾਣ ਵਾਸਤੇ ਕਰਮ ਕਰ ਪਰ ਧਨ ਕਮਾਣ ਵਾਸਤੇ ਜੋ ਤੂੰ ਕਰਮ ਕਰਦਾ ਹੈ ਫਲ ਦੀ ਕਾਮਨਾ ਕਰਕੇ ਕਰਦਾ ਹੈ ਠੀਕ ਹੈ ਪਰ ਇੱਥੇ ਤੇ ਕਾਮਨਾ ਨੂੰ ਇੱਕ ਪਾਸੇ ਰੱਖੇਗਾ ਕਾਹੂ ਫਲ ਕੀ ਛਾ ਨਹੀਂ ਬਾਝੇ ਕਿੱਡ ਨਹੀਂ ਬਣੇਗੀ ਅਗਰ ਕਾਮਨਾ ਅੱਗੇ ਕਰ ਦਿੱਤੀ ਪੁੰਜ ਵੀ ਦੇਖਿਆ ਜਾਏ ਰਜ਼ਕ ਦੀ ਚਿੰਤਾ ਵੀ ਪਰਮਾਤਮਾ ਹੀ ਕਰਦਾ ਹੈ ਮਨੁੱਖ ਨੂੰ ਤੇ ਥੋੜਾ ਜਿਹਾ ਉਦਮ ਕਰਨਾ ਪੈਂਦਾ ਹੈ ਬਾਕੀ ਤੇ ਸਭ ਕੁਝ ਉਹ ਦੇ ਰਿਹਾ ਹੈ ਜਿਹੜਾ ਬਹੁਤ ਜ਼ਰੂਰੀ ਹੈ ਹਵਾ ਬੜੀ ਜ਼ਰੂਰੀ ਹੈ ਕੋਈ ਬੰਦਾ ਹਵਾ ਕਮਾਉਣ ਵਾਸਤੇ ਨਹੀਂ ਜਾਂਦਾ ਪਾਣੀ ਬਹੁਤ ਜ਼ਰੂਰੀ ਹੈ ਕੋਈ ਇੱਕ ਮੁਲਕ ਤੋਂ ਦੂਜੇ ਮੁਲਕ ਬੰਦਾ ਪਾਣੀ ਕਮਾਉਣ ਵਾਸਤੇ ਨਹੀਂ ਜਾਂਦਾ ਜ਼ਰਾ ਰੋਟੀ ਔਖੀ ਹੈ ਰੱਬ ਨੇ ਜਾਣ ਬੁੱਝ ਕੇ ਬਣਾਈ ਹੈ ਇਕ ਕਮਾਣਨ ਵਾਸਤੇ ਆਪਣੇ ਘਰ ਤੋਂ ਦੂਜੇ ਘਰ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਇੱਕ ਮੁਲਕ ਤੋਂ ਦੂਜੇ ਮੁਲਕ ਜਾਂਦਾ ਹੈ ਮੈਂ ਅਕਸਰ ਅਰਜ਼ ਕਰਦਾ ਹੁੰਦਾ ਪਾਣੀ ਦੇ ਦਰਿਆ ਚੱਲਦੇ ਨੇ ਰੋਟੀਆਂ ਦੇ ਦਰਿਆ ਨਹੀਂ ਚੱਲਦੇ ਪਾਣੀ ਦੀ ਬਾਰਿਸ਼ ਹੁੰਦੀ ਹੈ ਰੋਟੀਆਂ ਦੀ ਬਾਰਿਸ਼ ਨਹੀਂ ਹੁੰਦੀ ਜਿੱਥੇ ਮਨੁੱਖ ਬੈਠਾ ਹੈ ਹਵਾ ਤੇ ਹੈ ਪਵਨ ਤੇ ਉਸ ਨੂੰ ਮਿਲੇਗੀ ਸਾਥ ਹੈ ਲੈਨਦਾ ਹੈ ਪਰ ਜਿੱਥੇ ਮਨੁੱਖ ਹੈ ਉੱਥੇ ਰਿਜ਼ਕ ਨਹੀਂ ਹੈ ਹਰ ਜਗ੍ਹਾ ਮਨੁੱਖ ਦਾ ਰਿਜ਼ਕ ਨਹੀਂ ਹੈ ਜਿੱਥੇ ਰਿਜ਼ਕ ਹੈ ਉੱਥੇ ਹੀ ਜਾਣਾ ਪੈਗਾ ਇਹਨੂੰ ਗੁਰੂ ਨਾਨਕ ਇੰਜ ਕਹਿੰਦੇ ਨਕ ਨਥ ਖਸਮ ਹਥ ਕਿਰਤ ਧੱਕੇ ਦੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਚੇ ਫਿਰ ਵੀ ਸਾਹਿਬ ਕਹਿੰਦੇ ਨੇ ਕਿਰਤ ਤੇ ਤੂੰ ਕਰ ਚਿੰਤਾ ਨਾ ਕਰ ਕਿ ਰਜ਼ਕ ਤੇ ਉਸਨੇ ਬਣਾਇਆ ਹੋਇਆ ਲਬੜਾ ਤੈਨੂੰ ਪੈਗਾ ਰਜ਼ਕ ਤੇ ਉਸਨੇ ਤੇਰਾ ਰੱਖਿਆ ਹੋਇਆ ਹੈ ਲਬੜਾ ਤੈਨੂੰ ਪੈਗਾ ਉਦਮ ਤੈਨੂੰ ਕਰਨਾ ਪੈਗਾ ਸ਼੍ਰੀਖ ਸਦੀ ਸਾਹਿਬ ਇਸ ਦੇ ਉੱਤੇ ਇੱਕ ਬੜੀ ਪਰਵਲ ਦਲੀਲ ਦਿੰਦੇ ਨੇ ਔਰ ਗੁਰਬਾਣੀ ਕਹਿੰਦੀ ਹੈ ਜੀਵ ਦਾ ਜਨਮ ਬਾਅਦ ਦੇ ਚ ਆਉਂਦਾ ਹੈ ਜੀਵ ਦਾ ਰਜ਼ਕ ਪਹਿਲੇ ਆਉਂਦਾ ਹੈ ਪਹਿਲੇ ਦੇ ਤੇ ਰਜ਼ਕ ਸੰਭਾਹ પાછે દેતે જંત ઉપહાર જીવ બાધ દેચ પેદા હોnda હે રિજક પેલે ઇ દેતે કોઈ પ્રતક્ષ પ્રમાન ચાહીદ આ દલીલ ચાહીદ હૈ શેખ સાદી દેન્દે હે ઇરાની સૂફી સંત ઓ કેન્દે ને ગમે રોઝી મખર રોટી દા ગમ ન કર ઓદમ કરે ચિંતા ન કર غمیرو زیمخر مزن اورا کے دفتر را کے پیشے استفل عزد کل کو ند پستانے مادر را دیکھدا نہیں بچے دا جنم بعد دے چوںدا ماں دے استناں دے وچ دودھ پہلے بن جاندا رزق تے پہلے بچے دا جنم تے بعد دے چھے رزق پہلے جنم بعد دے چھے ਦੂਸਰਾ ਰਜ਼ਕ ਬਹੁਤਾ ਹੈ ਜੀਵ ਥੋੜੇ ਨੇ ਸਭ ਕੁਝ ਬਹੁਤੋ ਬਹੁਤ ਉਪਾਇਆ ਮਨੁੱਖ ਨੂੰ ਜੀਣ ਵਾਸਤੇ ਜਿੰਨਾ ਆਕਸੀਜਨ ਚਾਹੀਦਾ ਹੈ ਬਹੁਤ ਜ਼ਿਆਦਾ ਹੈ ਰਾਂਡ ਨੂੰ ਜਿੰਨੀ ਧਰਤੀ ਚਾਹੀਦੀ ਹੈ ਬਹੁਤ ਜ਼ਿਆਦਾ ਹੈ 1 ਤਿਹਾਈ ਧਰਤੀ ਖਾਲੀ ਪਈ ਹੈ ਬਿਲਕੁਲ ਖਾਲੀ ਪਈ ਹੈ ਭਾਰਤ ਨਾਲੋਂ 5 ਗੁਣਾ ਵੱਡਾ ਆਸਟ੍ਰੇਲੀਆ કુલ 4 ਕਰੋੜ ਦੀ ਆਬਾਦੀ ਭਾਰਤ ਨਾਲੋਂ ਪੰਜ ਗੁਣਾ ਵੱਡਾ ਕੈਨੇਡਾ ਕੁਲ ਢਾਈ ਕਰੋੜ ਦੀ ਆਬਾਦੀ ਹੈ ਕੁਝ ਵੀ ਨਹੀਂ ਸਾਰਾ ਖਾਲੀ ਪਿਆ ਸੈਂਕੜੇ ਮੀਲ تک ਕੋਈ ਕਸਬਾ ਨਹੀਂ ਹੈ ਕੋਈ ਸ਼ਹਿਰ ਨਹੀਂ ਹੈ ਆਸਟ੍ਰੇਲੀਆ ਦੇ 2-2000 ਮੀਲ ਤੱਕ ਕੋਈ ਸ਼ਹਿਰ ਨਹੀਂ ਹੈ ਕੋਈ ਕਸਬਾ ਨਹੀਂ ਹੈ ਇਹ ਨਹੀਂ ਧਰਤੀ ਖਾਲੀ ਪਈ ਹੈ ਪਣ ਨੂੰ ਜਿੰਨੇ ਧਰਤੀ ਚਾਹੀਦੀ ਹੈ ਬਹੁਤ ਜ਼ਿਆਦਾ ਹੈ ਪੇਣ ਨੂੰ ਜਿੰਨਾ ਪਾਣੀ ਚਾਹੀਦਾ ਹੈ ਬਹੁਤ ਜ਼ਿਆਦਾ ਹੈ ਜੀਣ ਨੂੰ ਜਿੰਨਾ ਆਕਸੀਜਨ ਚਾਹੀਦਾ ਹੈ ਬਹੁਤ ਜ਼ਿਆਦਾ ਹੈ ਜੀਵ ਥੋੜੇ ਨੇ ਰਜ਼ਕ ਬਹੁਤ ਜ਼ਿਆਦਾ ਏਵੀ ਮਰਜ਼ ਕਰਦੇ ਸਭ ਕੁਝ ਬਹੁਤੋ ਬਹੁਤ ਉਪਾਇਆ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨਾ ਪਰ ਚਿੰਤਾ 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 ਰਜ਼ਕ ਦੀ ਜ਼ਰੂਰ ਹੈ ਮਨੁੱਖ ਨੂੰ ਚਿੰਤਾ ਪ੍ਰਭੂ ਦੀ ਨਹੀਂ ਹੈ ਪਰਮਾਤਮਾ ਦੇ ਨਾਮ ਦੀ ਨਹੀਂ ਇਹ ਸਤ ਸੰਗ ਇਸ ਵਾਸਤੇ ਹੈ ਅਸੀਂ ਉਸ ਦਾ ਚਿੰਤਨ ਕਰ ਸਕੀਏ ਉਹਨੂੰ ਯਾਦ ਕਰ ਸਕੀਏ